ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube ਚੈਨਲ ਤੇ ਲੋ ਡੈਰੀ ਫਾਰਮ ਬਰਨਾਲਾ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਮੇਰਾ ਨੰਬਰ ਹੈ 8427019817 ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਤੁਹਾਨੂੰ ਦਿਖਾਵਾਂਗੇ ਬੈੜਾਂ ਤੇ ਇੱਕ ਦਿਖਾਵਾਂਗੇ ਪਾਲਕ ਕੱਟੀ ਚਾਰਨਾਕ ਸੇਲ ਡਟੇਲ ਬਾਈ ਤੋਂ ਪੁੱਛਦੇ ਆਓਗੇ ਕਰੀਗਲਵਾ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਹਾਂਜੀ ਨਾਮ ਢਰਾਇ ਦੱਸੋ ਜੀ ਆਪਣਾ ਨੌਮ ਸਿੰਘ ਆ ਜੀ ਜ਼ਿਲ੍ਹਾ ਮਲੇਰਕੋੜਾ ਜੀ ਪਿੰਡ ਮਵਾਰਕਪੁਰ ਚੁੰਗਾ ਜੀ ਮੋਬਾਈਲ ਨੰਬਰ 88723 67635 8872367635 ਇਹ ਮੋਬਾਈਲ ਨੰਬਰ ਆ ਸਾਹਮਣੇ ਸਕਰੀਨ ਤੇ ਜੇ ਆਪਾਂ ਜਰਸੀ ਵੈਡ ਦੇਖ ਰਹੇ ਹਾਂ ਜੀ ਇਹ ਕਿਹੜਾ ਸੂਆ ਸੂਈ ਹੋਈ ਆ ਇਹ ਦੂਜੇ ਸੂਆ ਵੀਰੇ ਅੱਛਾ ਦੂਜਾ ਸੂਆ ਸੂਈ ਆ ਬੱਚਾ ਕੀ ਦਿੱਤਾ ਮੰਗਰ ਬੱਸੀ ਆ ਵੀਰੇ ਕੈਕ ਦਿਨ ਹੋ ਗਏ ਸੂਈ ਨੂੰ ਆ ਤੀਜਾ ਲੈਣਾ 20 ਕਿਲੋ ਕੌਲੀ ਤਿਆਰ ਆ ਦੋ ਟਾਈਮ ਨਿਬੜੂਗਾ ਆ ਦੋ ਟਾਈਮ ਨਿਬੜ 18 ਤਾਂ ਨਹੀਂ 18 ਤੋਂ ਨਹੀਂ ਘਟਦਾ ਜਮੇ ਲੈ 18 ਵਾਲੇ ਰਾਮ ਨਾ ਪੋਲੇ ਹੱਥ ਨਾਲ ਰੇਟ ਇਹਦਾ ਰੇ 85000 ਦੇ ਮਾਨਦਾਨ ਹੋ ਜਾਊਗਾ ਮਾਨਦਾਨ ਹੋ ਜਾਊਗਾ ਜੇਕਰ ਵੀਰ ਸਾਈ ਕਰਦਾ ਦੋ ਟਾਈਮ ਚਵਾ ਕੇ ਦੇਵਾਂਗੇ ਦੋ ਟਾਈਮ ਚਵਾ ਕੇ ਲੈ ਗਿਆ ਬੰਦਾ ਜੇ ਜੂ ਰੋਕਿਆ ਜਾਵਾਂ ਜੇ ਜੂ ਰੋਕਿਆ ਪਾ ਮਾਈਨ ਧਾਰਾ ਇੱਕ ਨੰਬਰ ਹਨਾ ਹਾਂ ਸੁਭਰ ਧਾਰਾ ਇਹਦੇ ਮਾਰ ਕੇ ਦਿਖਾਉਣੇ ਆਪਾਂ ਮਾਰ ਦੇਗੇ ਇੱਕ ਧਾਰਾ ਸੋ ਕਹਿੰਦਾ ਵਾ ਚੋਣ ਚਵਾਦੀ ਜਮ ਇੱਕ ਨੰਬਰ ਹਨਾ ਮੰਮਾ ਕਦਰਾਂ ਜ ਮਾਰ ਦੇ ਧਾਰਾ ਸੋ ਕੋਈ ਪਸਮਾਈ ਨੀ ਉਹਦੇ ਬੱਚਾ ਖੜਾ ਗਿਆ ਵਾ ਧਾਰਾ ਮਾਰ ਤੇ ਪਹਿਲਾਂ ਸੰਦੇਗਾ ਉੱਚੇ ਮਾਰ ਦੇ ਪਾ ਠੀਕ ਆ ਬੰਦੇ ਬੱਚਾ ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਬਹਿੜਦਾ ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਰੱਸਾ ਪੈ ਭ ਤੇ ਰੇਟ ਵਈ ਜੇ ਹੈਗਾ 85000 ਦਾ ਹਨਾ ਦੁੱਧ ਹਾਈਸਟ ਕਿੰਨਾ ਕੁ ਦੇ ਦੂ ਵੱਧ ਤੋਂ ਵੱਧ ਦੇ ਵੱਧ ਦੇ 24 ਕਿਲੋ ਦੁੱਧ ਦੇ ਅਸਰ 24 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ ਤੇ ਰੇਟ 85000 ਮਗਰ ਬੱਛੀ ਹੈ ਹਨਾ ਜੇ ਰੋਕਿਆ ਧਾਰਾ ਮਾਰ ਕੇ ਦਿਖਾ ਦਿਆ ਵੀਡੀਓ ਵਿੱਚ ਬਾਕੀ ਨਿਰਖ ਵਕਤ ਤੁਸੀਂ ਆਪ ਕਰਨੀ ਜੋ ਗੱਲਾਂ ਬਸ ਸਾਹਮਣੇ ਦਿਖਾ ਦਈ ਤੁਹਾਨੂੰ ਤੇ ਥਣ ਦੇਖੋ ਮੁੱਠੀ ਵਾਲਾ ਕਿਆ ਬਤਾ ਸੋਹਣਾ ਸਾਫ ਸੁਥਰਾ ਹਨਾ ਤੇ ਨਾੜਾ ਨੂੜਾ ਹਵਾਨੇ ਤੇ ਚੰਗੀਆਂ ਹਨਾ ਸੋ ਦੇਖੋ ਮੂਹ ਮੱਥਾ ਵੀਰ ਕਹਿੰਦੇ ਜਰਸੀ ਲੈਣੇ ਚੰਗੀਆਂ ਸੀ ਸੋਹਣੀ ਜਰਸੀ ਹੈਗੀ ਤੇ ਮਗਰ ਇਹਦੇ ਬੱਛੀਆ ਰੇਟ 85000 ਮਾ ਤੇ ਅੱਗੇ ਵੀਰੇ ਦੂਜੇ ਨੰਬਰ ਤੇ ਜਿਹੜਾ ਆਪਾਂ ਚਿੱਟੀ ਜਰਸੀ ਦੇਖ ਰਹੇ ਹਾਂ ਵੀਰੇ ਜਰਸੀ ਆ ਕੋਈ ਨੀਰੀ ਸ਼ੂਰੀ ਹੋਈ ਆ ਜੀ ਬੱਚਾ ਕਿਆ ਮਾਰੇ ਦਾ ਦੁੱਧ ਕਿੰਨਾ 9-10 ਕਿਲੋ ਦੁੱਧ ਤਿਆਰ ਆ ਹੁਣ ਪੱਕਾ ਬੱਚਾ ਹੈ ਨੀਗਾ ਬੱਚਾ ਹੈ ਨੀ 9 ਕਿਲੋ ਤੇ ਨਿਬੜ ਜੂਗਾ ਐ ਨਿਬੜ ਜੂਗਾ ਤੇ ਸੂਈ ਚਾਹੀ ਲੈਣ ਵਾਲਾ 5 ਮਹੀਨੇ ਦੀ ਮੰਨ ਲੈ ਜਾਂ 6 ਮਹੀਨੇ ਦੀ ਮੰਨ ਲੈ ਵੀਡੀਓ ਦੇਖੇ ਬੰਦਾ ਜੇਰ ਦੀ ਸਾਹਬ ਦਾ 6 ਮਹੀਨੇ ਅੱਛਾ ਉਹ ਹੈਗੀ ਆਪਣੇ ਕੋਲ ਰੇਟ ਰੇਟ ਵੀਰੇ 30 ਹਜ਼ਾਰ ਦੀ ਦੇ ਦਾਂਗੇ ਬੱਚੇ ਛੋਟ ਛੋਟਾ ਹੋ ਜੂ ਮੌਕੇ ਸਭ ਤੋਂ ਫੇਸ ਕੁਆਲਟੀ ਵਗੈਰਾ ਦੇਖੋ 9 ਕਿਲੋ ਮਲਕ 10 ਜੀ ਦੁੱਧ ਦੇ ਥ ਉਦੇ ਵਿੱਚੋਂ ਮੌਕੇ ਤੇ ਮਾਰਦਾਨ ਹੋ ਜਾਊਗਾ ਨਿਆਣਾ ਪਾਓ ਤੇ ਚਾੜ ਪਾਓ ਚਰਾਵਣਾ ਬਹਿ ਜਾ ਥੱਲੇ ਵਾ ਠੀਕ ਆ ਠੰਡੀ ਸੀਲ ਆ ਹਾਂ ਸੋ ਦੇਖੋ ਠੰਡੀ ਸੀਲ ਦਾ ਕੋਈ ਅੰਤ ਨਹੀਂ ਹੈਨਾ ਤੇ ਬਾਕੀ ਕਹਿੰਦਾ ਪਹਲਾ ਜੇ ਹਿਸਾਬ ਜ 25-30 ਹਜ਼ਾਰ ਦੇ ਫਟੜ ਪੱਛੀ ਆ ਜਾਂਦੀ ਆ ਬੱਚੀ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜਾਏ ਤੇ ਨਾਲੇ ਜਿੰਨਾ ਖਾਊ ਉਹਨਾਂ ਕਮਾਊ ਤੇ ਮੂਰੇ ਜੋ ਡੇ ਰੁਪਈਏ ਨੇ ਡਬਲ ਕਰ ਦਿੰਨੇ ਆ ਚੰਗੀ ਗੌਰ ਕਰ ਲਈ ਗੱਬਰ ਗੁੰਬਰ ਰਹਿ ਗਈ ਤਾਂ ਵਧੀਆ ਮੰਨ ਕੇ ਚਲੋ ਪੇਮੈਂਟ ਵਧਣ ਵਾਲੀ ਅੱਗੇ ਰੇਟ 30000 ਰੁਪਈਆ ਇਹਦੇ ਵਿੱਚੋਂ ਮੌਕੇ ਤੇ ਸੌਦਾ ਕਰੋਗੇ ਗੁਜਾਇਸ ਹੋ ਜੂਗੀ ਮੀਨੇ ਦੀ ਮਾਲਕ ਦੱਸਦੇ ਸੂਈ ਵੀ ਜੇਰ ਦੀ ਦੱਸਦੇ ਕਹਿੰਦੇ ਵੀਡੀਓ ਹੈਗੀ ਆ ਅੱਗੇ ਭਾਈ ਜੀ ਤੀਜੇ ਨੰਬਰ ਦਾ ਆਪਾਂ ਦੇਖ ਰਹੇ ਹਾਂ ਸਾਈਵਾਲ ਜਾਂਗੇ ਜਣਾ ਸਾਈਵਾਲ ਆ ਗਈ ਵੀਰੇ ਦੂਜਾ ਸੂਆ ਅੱਠਵਾਂ ਮਹੀਨਾ ਲੱਗਿਆ ਹੋਇਆ ਸੱਤ ਪੂਰੇ ਹੋ ਗਏ ਸੱਤ ਪੂਰੇ ਹੋ ਗਏ ਅੱਠਵਾਂ ਮਹੀਨਾ ਲੱਗਿਆ ਡੇਢ ਕਿ ਮਹੀਨਾ ਰਹੇਗਾ ਮੁੰਡਾ ਸੂਣ ਸਵਾ ਡੇਢ ਮਹੀਨਾ ਦੁੱਧ ਕਿੰਨਾ ਕੁ ਦਿੱਤਾ ਇਹਨੇ ਪਨੂਨ ਨੂੰ ਦੁੱਧ ਦਿੱਤਾ 17-18 ਕਿਲੋ ਜੀ ਐਤ ਕੀ 18 ਮੰਨ ਕੇ ਲੈ ਜਾਏ ਬੰਦਾ 18 ਮੰਨ ਕੇ ਲੈ ਜਾਓ ਜੀ ਪੈਸੇ ਕਿੰਨੇ ਹਨ ਸਰ ਜੀ ਇਹਦਾ ਜੇ ਤਾਂ ਬੰਦਾ ਹੁਣ ਲੈਂਦਾ ਹੁਣ ਤਾਂ 42000 ਨਾਲ ਹੀ ਛਾੜ ਲਾਂਗੇ ਜੀ ਖਾ ਜਾਂਦਾ ਇਹ ਪਰ ਜਿਆਦਾ ਦਾ ਮਾਗੀ ਉਹੋ ਕੁਝ ਵੀ ਹੋ ਸਕਦਾ ਹੈ ਨਾ ਤੇ ਕਹਿੰਦਾ ਪਾ ਆਪਣੀ ਚੈੱਕ ਕਰਾ ਕੇ ਲੈ ਆਂਦੀ ਵਜੋਂ ਹਾਂ ਜੀ ਚੈੱਕ ਕਰਾ ਕੇ ਲੈ ਗਿਆ ਆਪਾਂ ਕਰਾਈ ਹੋਈ ਹੈ ਜੀ ਆਪਣੀ ਜੀ ਵੀ ਕਹਿੰਦਾ ਪਾ 8 ਮਹੀਨਾ ਦੇ ਨੇੜੇ ਗੱਭਣ ਹੈਗੀ ਹੈ ਇਹ ਹਾਂ ਜੀ ਹਾਂ ਸੋ ਬਰੋ ਤੀਜੇ ਨੰਬਰ ਤੇ ਦੂਜਾ ਸੂਆ ਸਾਈਵਾਲ ਵੱਛੀ ਸੂਰੀ ਆ ਕੱਦ-ਕੜ ਚੰਗਾ ਤੇ ਦੁੱਧੋ ਬਿਲਕੁਲ ਡਰਾਈ ਆ 8 ਮਹੀਨਾ ਦੇ ਨੇੜੇ ਮਾਲਕ ਦੱਸਦਾ ਗੱਭਣ ਪਰ ਤਸੱਲੀ ਕਰਨਾ ਤੁਹਾਡਾ ਫਰਜ਼ ਆ ਕੱਦ-ਕੜ ਬੈਠਦਾ ਚੰਗਾ ਰੇਟ 42000 ਰੁਪਇਆ ਤੇ ਦੁੱਧੋ ਬਿਲਕੁਲ ਸੁੱਕੀ ਆ ਗੱਭਣ ਹੈਗੀ ਆ ਹਨਾ ਤੇ ਪਲੀ ਪਲੀ ਵੀ ਸੁਨੱਖਾ ਪਾਣ ਬਹੁਤ ਆ ਹਨਾ ਵੈੜ ਦੇ ਉੱਪਰ ਹੂੰ ਹੂੰ ਤੇ ਅੱਗੇ ਬਾਈ ਜੀ ਚੌਥੇ ਨੰਬਰ ਤੇ ਆਪਾਂ ਪਾਲ ਕੇ ਕੱਟੀ ਦੇਖ ਰਿਹਾ ਹੈ ਹਨਾ ਹਾਂ ਇੱਕ ਪਾਲ ਕੱਟੀ ਕਿੰਨੀ ਉਮਰ ਹੈ ਦੀ ਕੱਟੀ ਦੀ ਉਮਰ ਵੀ 14 ਮਹੀਨਿਆਂ ਦੀ ਆ ਤੇ ਜਮਾ ਕਾਲੀ ਹੈ ਹਨਾ ਹਾਂ ਉਸ ਜੀ ਵੀ ਜਮਾ ਕਾਲੀ ਪਈ ਹੈ ਜੀ ਤੇ 14 ਮਹੀਨੇ ਦੀ ਉਮਰ ਆ ਕੁਝ ਪਤਾ ਬਾਇਓ ਡਾਟਾ ਦਾ ਕਿ ਕੁਝ ਨਹੀਂ ਪਤਾ ਕੀ ਨਾਮ ਹੈ ਥਾਣੇ ਦੇ ਚਾਰੀ ਹੈ ਨਾ ਹੈਗਾ ਹੈਗਾ ਮੋਟਾ ਹਨਾ ਉਸ ਜੀ ਹੈਗੀ ਆ ਸੋ ਮਾੜੀ ਜੀ ਬੱਜੀ ਹੈਗਾ ਥਣ ਦੇ ਫੋੜ ਨਾਲ ਪੰਜ ਥਣ ਸਾਢੇ 4 ਸਾਲ ਮਾੜ ਲਿਓ ਫੋੜ ਜਰੂਰ ਆ ਨਾਲ ਰੇਟ ਇਹਦਾ ਕੀ ਰਹੂਗਾ ਇਹਦਾ 25000 ਰੁਪਏ ਲੈ ਲਾਂਗੇ ਵੀਰੇ ਸੌਰ ਫਿਰ ਬਾਦ ਮਾਸ਼ੱਲਾ ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਕੱਟੀ ਦਾ 14 ਮਹੀਨੇ ਜਾਂ ਠੰਡ ਤੇ ਫੋਟ ਨਾਲ ਬਹਿਣੀ ਵਾਲੇ ਪਾਸੇ ਹੈਗੀ ਆ ਜੈਡ ਬਲੈਕ ਹੈ ਜਮਾਂ ਪੂਛ ਦੇਖੋ ਇਹ ਗੋਡੇ ਤੱਕ ਜਾਂਦੀ ਆ ਸੋਹਣੀ ਕੱਟੀ ਹੈਗੀ ਕਿਉਂਕਿ ਵੀਰੇ ਨੂੰ ਸਾਹਮਣ ਵਾਲਾ ਹੋਇਆ ਰੇਟ 25000 ਰੁਪਏ ਮਾਲਕਾ ਦੀ ਡਿਮਾਂਡ ਆ ਬਾਕੀ ਗਜੈਸ ਵਗੈਰਾ ਵਜੂ ਤੇ ਮੂੰਹ ਮੱਥਾ ਵਗੈਰਾ ਦੇਖੋ ਇਹਦਾ ਸੋਹਣਾ ਕਰਮਾਲੀ ਸਿੰਘ ਮੋੜੂ ਹਨਾ ਠੀਕ ਹੈ ਲੈ ਚਲੋ ਸੋ ਵੀਰ ਚਾਰ ਨਗਾ ਪਤਨ ਨੂੰ ਦਿਖਾ ਦੇ ਪਿੰਡ ਮੁਬਾਰਕਪੁਰ ਚੂੰਗਾ ਜਿਲ੍ਹਾ ਮਲੇ ਕੋਟਲਾ ਮੈਂ ਤਾਂ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਾਈ ਕਰ ਸਕਦੇ ਹੋ ਵੀਡੀਓ ਦੇਖ ਲਈ ਚੈਨਲ ਨੂੰ ਪਿਆਰ ਦੇਣੀ ਤਾਹ ਦਿਲ ਤੋਂ